ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਚੱਲੇ ਆ ਜੀ ਮਿਲਣੀਆਂ ਕਰਨ ਵਾਸਤੇ ਜਸਮੀਨ ਦੇ ਸਹੁਰੇ। ਤੇ ਅੱਜ ਸੰਗਰਾਂਦ ਦਾ ਦਿਹਾੜਾ, ਸ਼ਹੀਦੀ ਦਿਹਾੜਾ ਸਭਾ, ਤੇ ਉਸ ਪਰਮਾਤਮਾ ਨੂੰ ਯਾਦ ਕਰਦੇ ਹੋਏ ਵੀ ਪਰਮਾਤਮਾ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਭਰਿਆ ਦਿਨ ਆਵੇ। ਤੇ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਕੋਈ ਪ੍ਰੋਗਰਾਮ ਜਿੱਦਾਂ ਕਿ ਵਿਆਹ ਸ਼ਾਦੀਆਂ, ਆਪਣੇ ਵਿਆਹ ਹੋ ਗਿਆ, ਕੋਈ ਗਾਉਣੇ ਵਜਾਉਣ ਵਾਲਾ ਟਾਈਮ ਆ ਗਿਆ ਹੈ ਨਾ, ਵੀ ਆਹ ਮਹੀਨੇ ਦੇ ਵਿੱਚ ਆ 15 ਤਰੀਕ ਤੋਂ ਸਟਾਰਟਿੰਗ ਹੈ ਜੀ ਸ਼ਹੀਦੀ ਦਿਹਾੜੇ। ਸਾਰਿਆਂ ਨੂੰ ਅਰਦਾਸ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਹ ਮਹੀਨਾ ਆਪਣਾ ਸ਼ਹੀਦੀਆਂ ਦਾ ਦਿਨ ਆ ਜੀ, ਉਹਨਾਂ ਨੂੰ ਯਾਦ ਜ਼ਰੂਰ ਕਰਿਓ। ਇਸ ਮਹੀਨੇ ਦੇ ਵਿੱਚ ਕੋਈ ਪ੍ਰੋਗਰਾਮ ਨਾ ਆਪਾਂ ਕਰੀਏ, ਨਾ ਆਪਾਂ ਕੋਈ ਰੱਖੀਏ ਵਿਆਹ ਦਾ, ਕੋਈ ਹੋਰ ਖੁਸ਼ੀਨਾਮੇ ਦਾ। ਉਹ ਦਿਨ ਆਪਾਂ ਅੱਗੇ ਪਿੱਛੇ ਵੀ ਕਰ ਸਕਦੇ ਹਾਂ ਜੀ। ਜ਼ਰੂਰ ਮੇਰੀ ਬੇਨਤੀ ਜ਼ਰੂਰ ਕਬੂਲ ਕਰਿਓ। ਤੇ ਬਾਕੀ ਹੁਣ ਅਸੀਂ ਜਾ ਰਹੇ ਹਾਂ ਜੀ ਅੱਜ ਮਿਲਣੀਆਂ ਕਰਨ ਵਾਸਤੇ ਵੀ ਫਿਰ ਤਾਂ ਅੱਜ ਸਾਨੂੰ ਇਹ ਟਾਈਮ ਰੱਖਣਾ ਪੈ ਗਿਆ। ਭੈਣ ਨੇ ਹੁਣ ਵਿਚਾਰੀ ਨੇ ਚਲੇ ਜਾਣਾ ਤੇ ਉਹਦੇ ਕਰਕੇ ਮੂਹਰੇ ਸ਼ਹੀਦੀ ਜੋੜ ਮੇਲੇ ਹੁਣ 21, 22 ਤੇ 20, 21, 22, 23 ਤਰੀਕ ਦਾ। ਤੇ ਅੱਜ ਆਪਾਂ ਚੱਲੇ ਹਾਂ ਜੀ ਮਿਲਣੀਆਂ ਕਰਨ ਵਾਸਤੇ। ਤੇ ਮਿਲਣੀਆਂ ਕਰਨ ਵਾਸਤੇ ਜਿੱਦਾਂ ਕਿ ਮੈਂ, ਮਨਿੰਦਰ, ਭੈਣ ਚੱਲੀ ਆ ਤੇ ਦੋਏ ਨਿਆਣੇ ਚੱਲੇ ਆ, ਭਾਣਜਾ ਭਾਣਜੀ ਤੇ ਬੀਬੀ ਚੱਲੀ ਆ। ਚਰਨਜੀਤ ਕੌਰ ਤੁਹਾਨੂੰ ਪਤਾ ਹੀ ਜੀ ਬਿਮਾਰ ਆ, ਉਹਨੇ ਵਿਚਾਰੀ ਨੇ ਆਪਣਾ ਕੈਂਸਲ ਕਰਤਾ। ਉਹ ਕਹਿੰਦੀ ਮੈਂ ਬਿਮਾਰ ਆ, ਵੀ ਮੈਨੂੰ ਨਾ ਲੈ ਕੇ ਜਾਓ ਤਾਂ ਚੰਗੀ ਗੱਲ ਆ। ਮੈਂ ਕਿਹਾ ਚੱਲ ਭਾਈ, ਜੇ ਹੁਣ ਸਰੀਰ ਨਹੀਂ ਠੀਕ ਆ ਨਾ, ਵੀ ਸਰੀਰ ਦੇ ਮੂਹਰੇ ਵੀ ਕਾਹਦਾ ਜ਼ੋਰ। ਹਾਂਜੀ ਮਨਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੇ ਜੀ ਰੋਪੜ ਸ਼ਹੀਦੀ ਜੋੜ ਮੇਲੇ ਦੀ ਸਭਾ।
ਅੱਜ ਸ਼ਹੀਦੀ ਜੋੜ ਮੇਲਾ, ਠੀਕ ਆ। ਤੇ ਅੱਜ ਆਪਾਂ ਹੁਣ ਚੱਲੇ ਕਿੱਥੇ ਆ ਵੈਸੇ?
ਰੋਪੜ।
ਰੋਪੜ ਨੂੰ। ਕਿਹਦੇ ਕੋਲ ਨੂੰ?
ਭੂਈ ਕੋਲ ਨੂੰ।
ਕਿਹੜੀ ਭੂਈ ਕੋਲ ਨੂੰ?
ਸੁੱਖੋ ਭੂਈ ਕੋਲ ਨੂੰ।
ਉਹ ਕਿਆ ਕਰਨਾ ਜਾ ਕੇ ਅੱਜ ਤੇ?
ਅੱਜ ਮਿਲਣੀ ਆ।
ਕਿੱਥੇ ਜਾਣਾ?
ਰੋਪੜ।
ਰੋਪੜ ਫੇਰ ਭੂਈ ਕੋਲ ਜਾਣਾ ਹੈ, ਜਸਮੀਨ ਦੇ ਪਿੰਡ ਸਹੁਰੇ ਪਰਿਵਾਰ ਦਾ।
ਅੱਛਾ।
ਹਾਂ।
ਕਿੱਥੇ ਆ ਪਾਪਾ?
ਇਹ ਫੂਲ ਪਿੰਡ ਆ।
ਫੂਲ ਪਿੰਡ ਦਾ ਮੈਂ ਪਹਿਲੀ ਵਾਰ ਸੁਣਿਆ।
ਹਾਂ। ਤੇ ਬਾਕੀ ਚਲੋ ਜੀ, ਚੱਲਦੇ ਆ ਹੁਣ।
ਜੀ, ਅਸੀਂ ਅੱਜ ਜੈਸਮੀਨ ਦੀਦੀ ਦੇ ਪਿੰਡ ਜਾਣਾ ਹੈ ਮਿਲਣ ਵਾਸਤੇ।
ਹਾਂ।
ਹਾਂਜੀ।
ਤੇ ਜੱਪੀ ਸਿੰਘ ਵੀ ਤਿਆਰ, ਕਿਆ ਬਾਤ ਹੈ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਰੈਡੀ ਆ ਫਿਰ?
ਇੱਧਰ ਸਾਡੀ ਭੈਣ ਜੀ, ਸਤਿ ਸ੍ਰੀ ਅਕਾਲ ਤਾਂ ਬੋਲ ਦੋ।
ਸਤਿ ਸ੍ਰੀ ਅਕਾਲ ਜੀ।
ਲੈ ਯਾਰ, ਅੱਜ ਤਾਂ ਤੇਰੀ ਮੰਮੀ ਦੀ ਟੌਰ ਤਾਂ ਦੇਖ ਲੈ।
ਹਾਂਜੀ।
ਅੱਜ ਤਾਂ ਟੌਰ ਦੇਖ ਤੂੰ, ਲੈ। ਹੈਂ? ਹੈਂ? ਤੈਂ ਕਿਹਾ ਮੰਮੀ ਨੂੰ?
ਨਾ।
ਵੀ ਮੰਮੀ ਤੇਰੀ ਟੌਰ ਲੱਗਦੀ ਆ।
ਮੰਮੀ ਤੇਰੀ ਟੌਰ ਲੱਗਦੀ ਆ।
ਲੈ, ਕਹੇ ਤੇ ਕਿਆ ਕਿਹਾ?
ਕਿਹਾ ਹੈ, ਹੁਣ ਤਾਂ ਕਹਿ ਤਾ।
ਹਾਂ, ਹੁਣ ਚੱਲ ਕਹਿ ਤਾ। ਹਾਂ, ਕਿਆ ਕਹਿੰਦੇ, ਡਿੱਗੀ ਰੱਖਣਾ ਸਮਾਨ? ਚਲੋ, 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 ਚਲੋ।
ਤਿਆਰੀ ਹੈ ਜਾਣ ਦੀ। ਮਨਿੰਦਰ ਸਿੰਘ ਮੂਹਰੇ ਬੈਠਾ ਹੈ।
ਬੀਬੀ, ਸਤਿ ਸ੍ਰੀ ਅਕਾਲ ਤਾਂ ਕਰਾ ਦੇ।
ਆ ਮੇਰਾ ਮਾਸੀ ਮਾਮਾ। ਬੀਬੀ, ਸਤਿ ਸ੍ਰੀ ਅਕਾਲ ਕਹਿ ਦੋ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਅੱਜ ਅਸੀਂ ਜਸਮੀਨ ਦੇ ਸਹੁਰਿਆਂ ਚੱਲੇ ਮਿਲਣੀਆਂ ਕਰਨ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ। ਆਜੋ ਆਪਾਂ ਸਾਰੇ ਚੱਲੀਏ।
ਚਲੋ।
ਅਸੀਂ ਪਹੁੰਚ ਗਏ ਹਾਂ ਜੀ।
ਦੀਦੀ ਦੇ ਪਿੰਡ ਅਸੀਂ ਪਹੁੰਚ ਗਏ, ਜਸਮੀਨ ਦੇ ਭਾਣਜੀ ਦੇ ਪਿੰਡ।
ਹਾਂਜੀ।
ਤੇ ਲਓ ਜੀ, ਗੱਡੀਆਂ ਸਾਡੀਆਂ ਅੱਗੇ ਖੜੀਆਂ।
ਹਾਂਜੀ।
ਸਾਡੀ ਮਰੂਤੀ ਪਿੱਛੇ।
ਸਾਡੀ ਮਰੂਤੀ
ਅਸੀਂ ਖੜ ਗਏ। ਲਓ ਜੀ, ਰਸਤਾ ਕਰ ਦਿੱਤਾ ਸੀ ਜਾਮ।
ਇੱਕ, ਦੋ, ਤਿੰਨ, ਚਾਰ ਗੱਡੀਆਂ ਹੋ ਗਈਆਂ।
ਚਾਰ ਗੱਡੀਆਂ ਖੜੀਆਂ ਜੀ। ਤੇ
ਪਹਿਲਾਂ ਭੂਈ ਦੀ ਖੜੀ ਆ, ਫਿਰ ਇਸ ਤੋਂ ਬਾਅਦ
ਉਹ ਵੀ ਭੂਈ ਦੀ ਖੜੀ ਆ।
ਹਾਂਜੀ।
ਉਹਦੇ ਬਾਅਦ ਫਿਰ ਭੂਈ ਦੀ ਖੜੀ ਆ। ਹਾਂ। ਉਹਦੇ ਬਾਅਦ ਫਿਰ ਤੇਰੀ ਭੂਈ ਦੀ ਗੱਡੀ ਖੜੀ ਆ।
ਹੁਣ ਤੁਰ ਪਈ ਆ ਜੀ ਗੱਡੀ ਸਾਡੀ। ਉਹ ਟੈਂਟ ਲਾਇਆ ਪਿਆ ਜੀ ਸਾਹਮਣੇ।
ਨਹੀਂ, ਕਰਦੇ ਆ ਕੁਝ ਭੈਣੇ ਇਹਨਾਂ ਨੇ।
ਇੱਕ ਇੱਕ ਗੱਡੀ ਅੰਦਰ
ਸੀਸਾ ਤਾਰ ਲਓ ਥੱਲੇ।
ਤਾਰ ਲਓ, ਤਾਰ ਲਓ ਬਾਈ, ਸੀਸਾ ਵੀ ਤਾਰ ਲਿਆ ਜੀ ਅਸੀਂ। ਹਾਂਜੀ। ਆਹ ਗੱਡੀ ਆਉਂਦੀ ਹੈ ਜੀ।
ਗੋਹਾ।
ਦੇਖੋ ਜੀ।
ਇੱਧਰ ਦੱਬ ਲੈਣੀ ਦੀ ਆਪਾਂ ਨੇ, ਹਨਾ? ਇੱਧਰ ਨੂੰ ਸਾਈਡ ਦਾ।
ਚਲੋ, ਚਲੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ ਜੀ। ਅਸੀਂ ਆ ਗਏ ਹਾਂ ਜੀ ਘਰ ਜੀ।
ਉੱਧਰ ਖੜੀ।
ਉੱਧਰ ਸਾਰੀ ਸੰਗਤ ਖੜੀ ਹੈ ਜੀ।
ਸੰਗਤ ਦਾ ਰਿਸ਼ਤੇਦਾਰ।
ਰਿਸ਼ਤੇਦਾਰ ਸਾਰੀ।
ਇੱਥੇ ਲਾ ਦਈਏ? ਹਾਂਜੀ। ਇੱਥੇ ਲਾ ਦਈਏ, ਇੱਥੇ ਲਾ ਦਈਏ।
ਇਹ ਲਾ ਦੋ ਫਿਰ।
ਚੱਲ ਉਧਰ ਛੇਤੀ, ਉਧਰ ਉਤਰ ਕੇ ਵੀਡੀਓ ਬਣਾ ਛੇਤੀ।
ਉੱਧਰ ਅਨਲੌਕ ਕਰ ਉੱਧਰ।
ਤੁਰਦੇ। ਸਾਰੀ ਖੜੀ ਆ ਜੀ, ਸਾਰੇ ਖੜੇ ਆ ਜੀ। ਦੇਖੋ ਜੀ, ਆਹ ਕਾਰ ਤੇ ਉੱਧਰ ਦੀਦੀ ਵੀ ਆ ਗਈ ਜੀ।
ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਧਰ ਸਾਰੇ ਜਣੇ ਹੋਏ ਆ ਜੀ।
ਪਹੁੰਚ ਗਏ ਜੀ ਜਸਮੀਨ ਦੇ ਪਿੰਡ, ਯਾਨੀ ਕਿ ਸਹੁਰੇ। ਹੋਰ ਵੀ ਚੱਲ ਠੀਕ ਹੈ ਜੀ।
ਸਿੱਧੇ ਹੀ ਆ ਕਰਿਆ ਹੈ, ਸਾਫ ਸਹੀ।
ਬਿਲਕੁਲ, ਬਿਲਕੁਲ, ਸਿਆਣੇ ਦੇ ਨਾਲ ਆ, ਕਿਉਂਕਿ ਸਿਆਣੇ ਆ ਜੇ ਮੂਹਰੇ ਤਾਂ ਹੀ ਸਾਨੂੰ ਪਤਾ ਲੱਗੂ। ਹਾਂਜੀ। ਕਿਆ ਹੋ ਗਿਆ? ਇੰਨੀ ਕਿਹੜੀ ਗਰਾਰੀ ਅੜਾ ਲਈ?
ਸਤਿ ਸ੍ਰੀ ਅਕਾਲ ਜੀ।
ਜੀ ਆਇਆਂ।
Thank you.
ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ।
ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਪਾਣੀ ਸੇਵਾ ਸੇ। ਸਰ, ਪਾਣੀ।
ਸਤਿ ਸ਼੍ਰੀ ਅਕਾਲ।
ਇੱਧਰ ਸਾਡੇ ਪ੍ਰਾਹੁਣਾ ਸਾਹਿਬ ਨੇ ਡੰਗਰ ਰੱਖੇ ਹੋਏ ਆ। ਹੈਂ?
ਜਿਹੜਾ ਬੰਦਾ ਇਹ ਮਿਹਨਤ ਕਰਦਾ ਨਾ, ਉਹ ਸਭ ਤੋਂ ਉੱਤਮ
ਹਾਂ,
ਚਾਹ ਪਾਣੀ ਪੀ ਲਿਆ ਮਾਮਾ ਜੀ?
ਹੈ।
ਹਾਂ।
ਚਾਹ ਪਾਣੀ।
ਅੰਮ੍ਰਿਤ ਵੇਲੇ ਰੱਖਣਾ ਪੈਂਦਾ ਬਾਈ ਇਹਦੇ ਵਿੱਚ।
ਸੇਵਾ ਪਾਣੀ।
ਉੱਤੇ ਚੜੀ ਜਾਂਦੇ। ਕਾਹਦਾ ਸੇਵਾ ਪਾਣੀ?
ਨਹੀਂ ਨਹੀਂ।
ਨਹੀਂ, ਵਧੀਆ ਪ੍ਰੋਗਰਾਮ ਕਰਿਆ।
ਤੁਸੀਂ ਉਰੇ ਕਾਹਤੇ ਖੜੇ ਹੋ?
ਅਸੀਂ ਦੇਖਦੇ ਆ ਵੀ ਸਾਡੇ ਪ੍ਰਾਹੁਣੇ ਦਾ ਕਾਰੋਬਾਰ ਬਾਈ।
ਕਾਰੋਬਾਰ ਦੇਖਣ ਆਏ ਹੈ।
ਤੂੰ ਮਿਲਣ ਵੀ ਆਇਆ, ਕੱਲਾ ਕਾਰੋਬਾਰ ਥੋੜੀ ਦੇਖਣ ਆਇਆ।
ਨਹੀਂ ਭਾਈ, ਸਾਡੇ ਫੈਮਿਲੀ ਮੈਂਬਰ ਹੈ ਸਾਰੇ, ਮੈਂ ਇਹਨਾਂ ਨੂੰ ਮਿਲਣਾ ਵੀ ਜ਼ਰੂਰੀ ਨਹੀਂ, ਰੁੱਸ ਜਾਂਦੀ ਆ ਫਿਰ ਇਹ।
ਹਾਂ, ਫੈਮਿਲੀ ਮੈਂਬਰ ਹੈ।
ਇਹ ਰੁੱਸ ਗਈਆਂ ਤੀਆਂ, ਵਿਆਹ ਤੇ ਸਾਨੂੰ ਲੈ ਕੇ ਨਹੀਂ ਗਏ, ਫਿਰ ਇਹਨਾਂ ਨੂੰ ਸਪੈਸ਼ਲ
ਮਹਾਰਾਜ ਇਹਨਾਂ ਦੇ ਸਿਰ ਪਰ ਆਪਾਂ ਮੌਜਾਂ ਮਾਰਦੇ।
ਹਾਂਜੀ, ਹਾਂ ਹਾਂ, ਇਹਨਾਂ ਦੇ ਸਿਰ ਪਰੇ ਆ ਹੁਣ ਆਪਾਂ। ਬਿਲਕੁਲ ਬਿਲਕੁਲ ਜੀ।
ਜਿਹੜਾ ਇਹ ਕਾਰੋਬਾਰ ਹੈ ਨਾ, ਹਰੇਕ ਬੰਦੇ ਦੇ ਵੱਸ ਦਾ ਨਹੀਂ।
ਹਾਂਜੀ।
ਹੁਣ ਇਹਨਾਂ ਨੂੰ ਪੁੱਛ ਕੇ ਦੇਖ ਲਓ, ਚੱਲ ਇਹ ਖੜੇ ਆ, ਰਿਸ਼ਤੇਦਾਰੀ ਨੂੰ ਜਾਣ ਤੇ ਪਹਿਲਾਂ ਇਹਨਾਂ ਨੂੰ ਸੋਚਣਾ ਪੈਂਦਾ।
ਹਾਂਜੀ।
ਸ਼ਾਮ ਨੂੰ ਮੁੜਨਾ ਹੈ।
ਜੇ ਕਿਤੇ ਗਏ ਵੇ ਵੀ ਆ ਤਾਂ ਚਾਹੇ ਤੜਕੇ ਨੂੰ ਭੱਜੀਏ 3 ਵਜੇ ਉੱਠ ਕੇ 2 ਵਜੇ।
ਇਹ ਘਰ ਦੇ ਜੀ ਹੈ ਜੀ ਆਪਣੇ, ਪਿੱਛੇ ਫਿਕਰ ਹੈ ਇਹਨਾਂ ਦਾ।
ਫਿਕਰ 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 ਵੀ ਬਾਈ, ਮੈਸਾਂ ਖੜੀਆਂ ਪਿੱਛੇ ਚੋਣੀਆਂ ਵੀ।
ਸੇਵਾ ਤਾਂ ਇਹਨੂੰ ਕਹਿੰਦੇ ਆ ਸੇਵਾ। ਇਹ ਇੱਕ ਸੇਵਾ ਵੀ ਹੈ, ਫਲ ਵੀ ਹੈ। ਚਲੋ ਅਸੀਂ ਪਲ ਵੀ ਰਹੇ ਆ, ਪਰ ਇਹ ਸੇਵਾ ਵੀ ਹੈ, ਇਹਨਾਂ ਨੂੰ ਦੇਣਾ ਟਾਈਮ ਪਰ ਮਤਲਬ ਸਾਰਾ ਕੁਝ।
ਰੋਟੀ ਦਾ ਆਪਾਂ ਨੂੰ ਫਿਕਰ ਨਹੀਂ, ਇਹਨਾਂ ਦਾ ਜ਼ਰੂਰ ਫਿਕਰ ਪੈ ਜਾਂਦਾ ਵੀ ਜੇ ਇਹ ਭੁੱਖੀਆਂ ਖੜੀਆਂ ਤਾਂ ਦੁੱਧ ਵੀ ਕਿੱਥੋਂ ਦੇਣਗੀਆਂ? ਜੇ ਦੁੱਧ ਦਊ ਤਾਂ ਚਾਰ ਪੈਸੇ ਬਣਨਗੇ ਕਿ ਨਹੀਂ?
ਕਈ ਵਾਰ ਇਹਨਾਂ ਨੂੰ ਦੇਖਿਆ ਕਿ ਇਹਨਾਂ ਨੇ, ਮੈਂ ਬਾਅਦ 'ਚ ਰੋਟੀ ਖਾਂਦਾ, ਪਹਿਲਾਂ ਇਹਨਾਂ ਨੂੰ ਪਾਇਆ ਮੈਂ ਕਰ, ਬਾਅਦ 'ਚ ਰੋਟੀ ਇੱਥੇ
ਜ਼ਰੂਰੀ ਹੈ।
ਗੱਲ ਉਹੀ ਆ ਨਾ।
ਕਈ ਲੇਟ ਫੇਟ ਹੋ ਜਾਂਦੇ ਆ।
ਲੇਟ ਉਹੀ ਗੱਲ ਆ, ਪਹਿਲਾਂ ਇਹਨਾਂ ਦਾ
ਇਹ ਡੈਰੀ ਫਾਰਮ ਦਾ ਕੰਮ ਹੈ ਨਾ ਜਿਹੜਾ, ਇਹ ਨੌਲੇਜ ਵਾਲੇ ਬੰਦੇ ਦਾ, ਚਲੋ ਇਹਨਾਂ ਨੂੰ ਨੌਲੇਜ ਹੈ ਵੀ ਡੰਗਰ ਜਿਹੜਾ ਹੈ ਆਪਣਾ ਢਿੱਲਾ ਮਿੱਸਾ ਵੀ ਹੋ ਜਾਂਦਾ। ਇਹ ਖੜੇ ਡੰਗਰ ਦਾ ਹੀ ਸਾਨੂੰ ਨਹੀਂ ਪਤਾ ਵੀ ਇਹਨਾਂ ਚੋਂ ਕਿਹੜਾ ਬਿਮਾਰ ਹੈ, ਪਰ ਇਹਨਾਂ ਨੇ ਖੁਰਲੀ ਚ ਹੱਥ ਮਾਰਨ ਲੱਗਿਆ ਨੇ ਦੇਖ ਲੈਣਾ ਵੀ ਇਹਦੇ ਕੱਖ ਕਾਹਤੇ ਬਚੇ ਵੇ ਆ। ਉਹ ਆਪਣੇ ਆਪ ਆਟੋਮੈਟਿਕ ਇਹਨਾਂ ਨੂੰ ਪਤਾ ਲੱਗਣਾ ਵੀ ਜਾਂ ਇਹਨੂੰ ਕੋਈ ਕਬਜ਼ ਹੈ ਜਾਂ ਬਿਮਾਰ ਆ, ਉਹਨੇ ਕੱਖ ਕਾਹਤੇ ਘੱਟ ਖਾਧੇ। ਇਹ ਹਰੇਕ ਬੰਦੇ ਦਾ ਕੰਮ ਨਹੀਂ, ਮਿਹਨਤ ਦਾ ਬਹੁਤ ਕੰਮ।
ਤੁਹਾਨੂੰ ਵੈਸੇ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ ਇਹਨੂੰ?
ਸਾਨੂੰ ਮਾਮਾ ਜੀ ਤਕਰੀਬਨ ਸਮਝ ਲਓ ਹੋਏ ਗਏ 8-9 ਸਾਲ ਤਾਂ ਹੋ ਗਏ ਜੀ।
ਤੁਹਾਨੂੰ ਵਿੱਚ ਵੜਿਆ ਨੂੰ?
ਹਾਂਜੀ ਹਾਂ।
ਉਹੀ ਗੱਲ ਹੋ ਗਈ ਵੀ ਹੁਣ ਪੂਰੀ ਨੌਲੇਜ ਹੋ ਗਈ ਵੀ ਕਿਹੜਾ ਡੰਗਰ ਮਿੱਠਾ ਚੀਜ਼ਾਂ ਕਿ ਨਹੀਂ ਸਰਬੀ ਬਾਈ?
ਇਦਾਂ ਵੀ ਆਪਾਂ ਮਾੜਾ ਵੈਸੇ ਤਾਂ ਚਲੋ ਕਿਰਪਾ ਮਾਲਕ ਦੀ, ਜੇ ਮਾੜਾ ਮੋਟਾ ਡੰਗਰ ਬਿਮਾਰ ਠਮਾਰ ਆ, ਆਪਾਂ ਸੌਖਾ ਜੇ ਡਾਕਟਰ ਨੂੰ ਨਹੀਂ, ਜੇ ਕਿਤੇ ਗੱਭਣ ਗੁੱਭਣ ਦਾ ਟੀਕਾ ਲਵਾਉਣਾ ਜਾਂ ਕਿਤੇ ਜੇਰ ਜੂਰ ਰਹਿ ਗਈ ਕਿਸੇ ਡੰਗਰ ਦੀ, ਫੇਰ ਡਾਕਟਰ ਨੂੰ ਬੁਲਾਈਦਾ। ਉੱਦਾਂ ਨਹੀਂ, ਉੱਦਾਂ ਤਾਂ ਚਲੋ ਅਣਧਰਦੀ ਨੂੰ ਤਾਂ ਫੇਰ ਬੁਲਾਉਣਾ ਹੀ ਪੈਂਦਾ।
ਬੁਲਾਉਣਾ ਹੀ ਪੈਂਦਾ।
ਚੱਲ ਐਂ ਤਾਂ ਪੁੱਤਰਾ ਮੈਨੂੰ ਲੱਗਦੀ ਘੱਟੋ ਘੱਟ ਮਾੜੀ ਦੁਕਾਨ ਜਿੰਨੀਆਂ ਤਾਂ ਦਵਾਈਆਂ ਘਰ ਵੀ ਰੱਖਦੇ।
ਹਾਂਜੀ, ਹਾਂ ਹਾਂ ਹਾਂ।
ਕਿਉਂਕਿ ਇਹ ਚੀਜ਼ ਜਦੇ ਦੇ ਦੇਣੀ।
ਬਿਲਕੁਲ ਬਿਲਕੁਲ ਜੀ।
ਖਾਣੇ ਵਾਲੀ ਚੀਜ਼ 'ਚ ਇਹ ਤਾਂ ਠੀਕ ਹੈ।
ਜਦ ਪਤਾ ਹੀ ਲੱਗ ਜਾਣਾ ਵੀ ਡੰਗਰ ਨੂੰ ਆਹ ਪ੍ਰੋਬਲਮ ਆ ਯਾਰ, ਕਿਉਂਕਿ ਹੁਣ ਜਦ ਵਿੱਚ ਬੜੇ ਹੀ ਹੋਏ ਆ ਕਿ ਨਹੀਂ, ਉਹੀ ਗੱਲ ਆ ਬਾਈ।
ਹਾਂਜੀ ਹਾਂਜੀ ਹਾਂ, ਉਹੀ ਗੱਲ ਹੈ। ਹਾਂਜੀ ਹਾਂ।
ਚਲੋ ਭਾਈ ਵਧੀਆ, ਮਾਲਕ ਇੱਕਣਾ ਹੀ ਤੁਹਾਨੂੰ
ਕਿੰਨੀਆਂ ਮੈਸਾਂ ਹੀ ਵੈਸੇ ਰੱਖੀਆਂ ਹੋਈਆਂ?
ਹਾਂਜੀ ਹਾਂ।
ਤਰੱਕੀਆਂ ਬਖਸ਼ੇ।
ਮੈਸਾਂ ਕਿੰਨੀਆਂ?
ਮੈਸਾਂ ਹੈਗੀਆਂ ਜੀ ਆਪਣੇ 19 ਕੁ ਮੈਸਾਂ ਜੀ, ਬਾਕੀ 10-12 ਗਾਇਆਂ।
ਹਾਂ,
ਗਾਇਆਂ ਉੱਧਰ ਖੁੱਲੀਆਂ ਛੱਡੀਆਂ ਵੀਆਂ ਜੀ।
ਅੱਛਾ, ਉਧਰ ਪੱਕੀ ਖੁੱਲੀ ਛੱਡ ਦਿੰਦੇ ਆ।
ਹਾਂਜੀ ਹਾਂ, ਉਹਨਾਂ ਨੂੰ ਫੇਰ ਜਦ ਚੋਣਾ ਚੂਣਾ ਹੁੰਦਾ ਮਸ਼ੀਨ, ਗਾਇਆਂ ਦੇ ਮਸ਼ੀਨ ਲਾਉਂਦੇ ਆਪਾਂ, ਮੱਝਾਂ ਹੱਥ ਗਲੇ ਚੋਂਦੇ।
ਮੈਂ ਯਾਰ ਮਾਸੜ ਜੀ ਆਹੀ ਗੱਲ ਕਰਦੇ ਸੀ ਪਹਿਲਾਂ, ਅਸੀਂ ਤੈਨੂੰ ਗੇੜਾ ਮਾਰ ਕੇ ਗਏ, ਮਾਸੜੀ ਆਹੀ ਗੱਲਾਂ ਕਰਦੇ ਨੇ, ਕਹਿੰਦੇ ਮੈਸਾਂ ਤਾਂ ਮਤਲਬ ਹੱਥ ਹੀ ਚੋ ਹੁੰਦੀਆਂ ਹੋਣੀਆਂ, ਕਿਉਂਕਿ ਗਾਇਆਂ ਦਾ ਮਸ਼ੀਨ ਦੀ ਲੋੜ ਪੈਂਦੀ ਹੈ, ਕਿਉਂਕਿ ਦੁੱਧ ਸੋਹਣਾ ਦਿੰਦੀਆਂ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ, ਗਾਇਆਂ ਫਿਰ ਇੱਧਰ ਕੱਢ ਲਈ ਦੀਆਂ ਕੱਖ ਪਾ ਕੇ, ਫਿਰ ਮਸ਼ੀਨ ਲਾ ਕੇ ਚੋ ਕੇ ਫੇਰ ਕੱਢ ਦਈਦੀਆਂ ਜੀ ਬਾਹਰ।
ਹੂੰ ਹੂੰ।
ਗਾਇਆਂ ਇੱਦਾਂ ਨਾ ਕੱਚੇ 'ਚ ਰਹਿ ਕੇ ਥੋੜ੍ਹੇ ਜ਼ਿਆਦਾ ਖੁਸ਼ ਆ ਜੀ।
ਖੁਸ਼ ਹਾਂ ਇਹ, ਹਾਂ ਇਹ ਇਹਨਾਂ ਨੂੰ
ਹਾਂਜੀ ਹਾਂ।
ਕੱਚੇ 'ਚ ਵੀ ਉਹ ਵੀ ਹੁਣ ਠੰਡ 'ਚ ਬਾਹਰ ਹੀ ਰਹਿੰਦੀ, ਖੁਸ਼ ਰਹਿੰਦੀ
ਆਣੇ ਆ,
ਹਾਂਜੀ ਹਾਂ ਹਾਂ।
ਉਹ ਵੀ ਆਣ ਆ ਇਹਨਾਂ ਨੂੰ, ਡੰਗਰ ਨੂੰ, ਗਾਇ ਨੂੰ ਤਾਂ ਕੱਚੇ ਜੇ ਖੁਸ਼ ਆ,
ਹੈ ਦਈਆਂ ਜਾ।
ਕੱਚੇ 'ਚ ਖੁਸ਼ ਆ ਜੀ ਗਾਂ।
ਪੱਕੇ ਤਾਂ ਖੜਦੀ ਹੀ ਨਹੀਂ ਹੈਗੀ ਕੱਚੇ।
ਭਾਈ ਇਹ ਕਹਿ ਦਿੰਦੇ ਆ ਰੋਹੀ ਰੋਹੀ, ਚਲੋ ਜੇ ਆਪਾਂ ਕਹਿ ਦਈਏ ਸਿਆਲ ਚ ਆ ਕੇ ਪਤਾ ਲੱਗਦਾ ਇਹਦਾ।
ਹਾਂਜੀ ਹਾਂ। ਹਾਂਜੀ ਹਾਂ ਹਾਂ।
ਸਾਡੇ ਵਰਗੇ ਤਾਂ 7 ਵਜੇ ਉੱਠਦੇ ਆ, 7 ਵਜੇ ਨੂੰ ਦੁੱਧ ਅਗਲਾ ਘਰ ਮੰਗ ਲੈਂਦਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਨਾ ਤੜਕੇ ਉੱਠ ਖੜਦੇ ਹੋਣੇ ਆ ਨਾ।
ਹੋਰ ਕਿਆ ਧੁੰਦ ਧੁੰਦ।
ਮਿਹਨਤ ਦਾ ਕੰਮ ਹੈ ਭਾਈ।
ਕਿੰਨੇ ਕੁ ਵਜੇ?
ਉੱਠ ਜਾਈਦਾ ਜੀ 4 ਕੁ ਵਜੇ।
ਹਾਂ, 4 ਵਜੇ ਤੇ ਹੀ ਚੱਲ।
4 ਵਜੇ ਤੋਂ ਫਿਰ ਚਲੋ ਚੱਲ ਢੂਹੀ ਕਣਕ ਲੱਗਦੀ ਆਪਣੀ
4 ਵਜੇ ਤੇ, 4 ਵਜੇ ਤੇ ਤਾਂ ਜੀ ਫਿਰ ਸਮਝ ਲਓ ਚਲੋ ਚਾਲੇ ਆ ਜੀ, 12 ਸਵਾ ਬਾਰਾਂ ਦੁੱਧ ਨੂੰ ਹੋ ਜਾਂਦੇ
ਹੂੰ।
ਪਾਉਂਦੇ ਪਾਉਂਦੇ ਨੂੰ।
ਪਾਉਂਦੇ ਪਾਉਂਦੇ। ਹਾਂਜੀ ਹਾਂ, ਚੋ ਕੇ ਬਸ ਜਦੇ ਤਿਆਰ ਹੋ ਕੇ ਰੋਪੜ ਨੂੰ ਚੱਲ ਜੀਦਾ, ਯਾਨੀ 12 ਸਵਾ ਬਾਰਾਂ ਹੋ ਜਾਂਦੇ ਜੀ ਆਉਂਦੇ ਆਉਂਦੇ।
ਨਹੀਂ ਠੀਕ ਹੈ, ਚਲੋ।
ਪਰ ਸਰ ਵੀ ਇੱਕ ਗੱਲ ਵੀ ਆ ਵੀ ਕਿਸੇ ਦੇ ਥੱਲੇ ਕੰਮ ਕਰਕੇ ਨਾ
ਨਾ ਨਾ, ਆਪਣਾ ਕੰਮ ਹੈ,
ਹਾਂਜੀ ਹਾਂ ਹਾਂ,
ਆਪਣੇ ਕੰਮ ਦਾ ਨਜ਼ਾਰਾ ਬਹੁਤ
ਜੱਟ ਕਿਸੇ ਥੱਲੇ ਕਰ ਹੀ ਨਹੀਂ ਸਕਦੇ ਕੰਮ।
ਉਹ ਚੀਜ਼
ਆਪਣਾ ਕੰਮ ਹੈ।
ਕੋਈ ਵੀ
ਤੇ ਉਹ ਚੀਜ਼ ਤਾਂ ਹੈ।
ਨਜ਼ਾਰਾ,
ਹੂੰ
ਹਾਂਜੀ
ਜੱਟ ਵੀ ਕੋਈ ਕੋਈ।
ਚਾਹੇ ਰੁਪਈਆ ਘੱਟ ਆਉਂਦਾ, ਪਰ ਇਹ ਪਤਾ ਵੀ ਸਾਡਾ ਪੈਸਾ ਸਾਨੂੰ ਮਿਲ ਜਾਣਾ ਕਿ ਨਹੀਂ।
ਹਾਂਜੀ ਹਾਂ, ਮਿਲ ਜਾਣਾ। ਹਾਂਜੀ ਵੀ ਐਂ ਵੀ ਕਿਸੇ ਦਾ ਕਹਿ ਲਓ ਵੀ ਜਿੱਦਾਂ ਉੱਦਣ ਮੈਂ ਵੀਡੀਓ 'ਚ ਵੀ ਬੋਲਿਆ ਤਾਂ ਪਹਿਲਾਂ ਹੀ ਵੀ ਜੇ ਕੰਪਨੀ 'ਚ ਆਪਾਂ ਕਿਸੇ 'ਚ ਲੱਗਿਆ ਵੇ ਹੋਈਏ, ਕਿੰਨੀ ਮਰਜ਼ੀ ਬੜੀ ਕੰਪਨੀ ਹੈ, ਜੇ ਆਪਾਂ 2 ਮਿੰਟ ਵੀ ਲੇਟ ਹੋ ਗਏ ਜੀ, ਅਗਲੇ ਨੇ ਕਾਰਡ ਪੰਚ ਨਹੀਂ ਕਰਨ ਦੇਣਾ, ਅਗਲਾ ਗੇਟ ਪਰ ਤੇ ਮੋੜ ਦਿੰਦਾ ਜੀ ਵੀ ਬਾਈ ਹਾਂਜੀ ਹਾਂ ਟਾਈਮ ਹੋ ਗੈਰ ਹਾਜ਼ਰੀ ਹੈ ਜੀ ਉਰੇ।
ਉਹ ਅੱਜ ਕੱਲ੍ਹ ਕਿਸੇ ਥੱਲੇ ਕੰਮ ਕਰਕੇ ਨਹੀਂ ਕਰਦੇ ਵੀ ਬਾਈ ਘਰ ਨੂੰ ਜਾਓ, ਗੈਰ ਹਾਜ਼ਰੀ ਹੈ ਜੀ। ਦੁੱਧ ਮਾੜਾ ਮੋਟਾ ਲੇਟ ਹੋ ਗਿਆ, ਅਗਲਾ ਕਹਿੰਦਾ ਕੋਈ ਨਹੀਂ ਯਾਰ ਲੇਟ ਹੋ।
ਹਾਂਜੀ, ਉਰੇ ਹੁਣ ਉੱਦਣ ਅਸੀਂ ਡਾਊਨ ਸਾਹਿਬ ਨੂੰ ਗਏ ਵੇ ਤੇ ਜੀ, ਆਉਂਦੇ ਆਉਂਦੇ ਚਲੋ ਭੱਠਾ ਸਾਹਿਬ ਦੀ ਸਲਾਹ ਬਣ ਗਈ, ਉੱਥੇ ਮੱਥਾ ਟੇਕ ਆਏ, ਪਰ ਆ ਕੇ ਆਪਣਾ ਘੰਟਾ ਕੰਮ ਲੇਟ ਹੋ ਗਿਆ ਚਾਹੇ, ਪਰ ਆਪਣਾ ਚੋ ਕੇ ਜਾ ਕੇ ਪਾਇਆ ਜੀ।
ਹੂੰ
ਹਾਂ,
ਹੂੰ।
ਕੋਈ ਕਿਸੇ ਦਾ ਐਂ ਤਾਂ ਨਹੀਂ ਹੈ ਜੀ ਵੀ ਨਹੀਂ ਬਾਈ ਅੱਜ ਅਸੀਂ ਲੈਣਾ ਨਹੀਂ ਹੈ ਵੀ ਤੂੰ ਲੇਟ ਆਇਆ, ਉਹ ਕੰਮ ਨਹੀਂ ਹੈ।
ਲੈਣਾ ਨਹੀਂ ਬਾਈ ਤੂੰ ਲੇਟ ਆ।
ਨਹੀਂ ਚਲੋ ਆਪਣੇ ਕੰਮ ਦੀ ਮੌਜ ਬਹੁਤ ਹੈ,
ਹਾਂਜੀ ਹਾਂ, ਆਪਣੇ
ਆਪਣੇ ਕੰਮ ਦਾ
ਚਾਹੇ ਕੋਈ ਵੀ ਹੈ।
ਕੰਮ ਵਰਗੀ ਰੀਸ ਨਹੀਂ ਹੈ ਜੀ। ਹਾਂ
ਨਾਲੇ ਇੱਕ ਹੋਰ ਗੱਲ ਹੈ ਨਾ,
ਚਾਹੇ ਥੋੜਾ ਚਾਹੇ ਬਹੁਤਾ,
ਹਾਂਜੀ
ਕਹਿੰਦੇ ਵੀ ਹੱਥ ਦੀ ਤੁਹਾਡੀ ਕੋਈ ਖੋਹ ਨਹੀਂ ਸਕਦਾ ਮਿਹਨਤ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਨੀ? ਹੋਰ ਕਿਤੇ ਨੌਕਰੀ, ਕਿਤੇ ਵੀ ਜੋਬ ਕੋਈ ਹੋ ਸਕਦਾ, ਪਰ ਜਿਹੜੀ ਤੁਹਾਡੀ ਹੱਥੀਂ ਮਿਹਨਤ ਆ, ਇਹ ਤੁਹਾਨੂੰ ਆਉਂਦੀ ਹੈ, ਸਾਨੂੰ ਨਹੀਂ ਜਿੱਕਣਾ ਆਉਂਦੀ ਹੈਗੀ।
ਹਾਂਜੀ ਹਾਂ,
ਇਹ ਤੁਹਾਡੀ ਹੱਥ ਦੀ ਮਿਹਨਤ ਆ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ।
ਮਹਾਰਾਜ ਬਾਈ ਬਰਕਤਾਂ ਪਾਵੇ ਤੁਹਾਡੀਆਂ ਮਿਹਨਤਾਂ 'ਚ।
ਨਾਲੇ ਬਾਈ ਮਿਹਨਤ ਵੀ ਬਹੁਤ ਆ,
ਠੀਕ ਨੀ?
ਹਾਂਜੀ।
ਬਹੁਤ ਮਿਹਨਤ।
ਕਿਉਂਕਿ ਜ਼ਿਮੀਂਦਾਰੇ ਨਾਲ ਅਸੀਂ ਵੀ ਰਲੇ ਵੇ, ਜੇ ਅਸੀਂ ਕਹੀਏ ਜ਼ਿਮੀਂਦਾਰਾ ਵੀ ਬਹੁਤ ਔਖਾ ਹੋਣਾ ਹੌਲੀ ਹੌਲੀ।
ਜ਼ਿਮੀਂਦਾਰਾ ਦਾ ਚਾਚਾ ਜੀ ਗੱਲ ਕਿਆ, ਹੁਣ ਅੱਜ ਦੇ ਜਿਹੜਾ ਗਾਹਾਂ ਗਾਹਾਂ ਦਾ ਟਾਈਮ ਆ ਜੀ, ਜ਼ਿਮੀਂਦਾਰ ਵੀ ਉਹੀ ਕਾਮਯਾਬ ਆ ਜਿਹਦੇ ਗੈਲ ਡੰਗਰਾਂ ਦੁੱਧ ਦਾ ਕੰਮ ਆ ਜੀ, ਕਿਉਂਕਿ ਐਂ ਫਸਲ ਦੇ ਤਾਂ 6 ਮਹੀਨੇ ਬਾਅਦ ਆਣੇ, ਉਹ ਵੀ ਐਂ ਨਹੀਂ ਪਤਾ ਵੀ ਆਉਣੇ ਪਤਾ ਨਹੀਂ ਨਹੀਂ, ਇਹਦਾ ਜੂਆ ਜੀ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਕਿਆ ਪਤਾ ਰੱਬ ਨੇ ਗੜੇਮਾਰੀ ਕਰ ਦੇਣੀ ਜਾਂ ਕੋਈ ਮੀਂਹ ਜ਼ਿਆਦਾ ਪੈ ਗਿਆ ਜੀ।
ਸਹੀ ਗੱਲ ਆ, ਬਾਇ ਪੱਕੀ ਆ, ਪੱਕੀ ਗੱਲ ਆ।
ਹਾਂਜੀ, ਫਿਰ ਜ਼ਿਮੀਦਾਰ ਨੂੰ ਤਾਂ ਉਹੀ ਫਸਲ ਪਰ ਆਸ ਹੁੰਦੀ, ਫਸਲ ਮਰ ਜਾਵੇ ਫਿਰ ਤਾਂ ਕੁਝ ਵੀ ਨਹੀਂ ਰਿਹਾ ਜੀ ਪੱਲੇ। ਵੀ ਆਏ ਆ।
ਦਵਾਈਆਂ ਬੂਟੀਆਂ ਪਾਉਂਦੀਆਂ ਮਰ ਜਾਂਦਾ ਕਿਸਾਨ।
ਹਾਂਜੀ ਹਾਂ, ਫਸਲ ਦੇ ਨਾਲ ਨਾਲ ਇੱਕ ਸਾਈਡ ਬਿਜ਼ਨਸ ਵੀ ਜ਼ਰੂਰੀ ਜ਼ਿਮੀਦਾਰ ਨੂੰ, ਜੇ ਜ਼ਿਮੀਦਾਰ ਨੇ ਕਾਮਯਾਬ ਹੋਣਾ।
ਜੇ ਕਾਮਯਾਬ ਹੋਣਾ, ਗੱਲ ਹਾਂ ਪੱਕੀ ਆ, ਕੋਈ ਦੁੱਖ ਨਹੀਂ ਫਿਰ, ਦੁੱਖ ਪਰ ਹਰ ਕੋਈ ਝੱਲ ਹੋ ਜਾਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ। ਸਾਡੇ ਹੁਣ ਆਹ 2-3 ਕੁ ਸਾਲ ਹੋਈ ਜਦੋਂ ਫਲੈਟ ਜੀ ਪੈ ਗਈ ਤੀ ਜੀਰੀ ਨੂੰ, ਸਾਡੇ ਤਕਰੀਬਨ 15-18 ਕਿੱਲੇ ਦਾ ਜੀ, ਵੀ ਤੁਸੀਂ 10-11 ਕਿੱਲੇ ਦਾ ਤਾਂ ਇਹ ਹਿਸਾਬ ਲਾ ਲਓ ਵੀ ਅਸੀਂ ਗੁੱਜਰਾਂ ਦੀਆਂ ਮੈਸਾਂ ਚਰਾਈਆਂ ਉੱਥੇ।
ਹੂੰ ਹੂੰ ਹੈ ਨਹੀਂ ਤੇ ਖਤਮ ਹੋ ਗਿਆ ਤਾਂ ਕੰਮ।
ਹਾਂ, ਜੀਰੀ ਨਿਸਰੀ ਹੋ ਨਹੀਂ, ਵੀ ਇਹੋ ਜਿਹਾ ਹਾਲ ਹੋ ਗਿਆ ਤਾਂ। ਬਾਕੀ 5-7 ਕਿੱਲੇ ਹੋਰ ਖਰਾਬ ਹੋ ਗਏ ਤੇ ਚਲੋ ਉਹਨਾਂ ਚੋਂ ਕੁਛ ਨਾ ਕੁਛ 5-7 ਕੁਆਂਟਲ ਨਿਕਲ ਗਈ।
ਉਸ ਟਾਈਮ ਤਗੜੇ ਤਗੜੇ ਜ਼ਿਮੀਦਾਰ ਮਾਰਚ
ਚਲੋ
ਹਾਂਜੀ ਹਾਂ ਹਾਂ,
ਆਇਆ, ਚਲੋ ਮਹਾਰਾਜ ਨੇ ਅਗਲੀਆਂ ਫਸਲਾਂ ਵਧੀਆ
ਹਾਂਜੀ ਹਾਂ ਹਾਂ,
ਚੰਗੀਆਂ ਕਰਤੀਆਂ,
ਦਿੱਤੀਆਂ।
ਚੰਗੀਆਂ ਕਰਤੀਆਂ। ਉਸ ਟਾਈਮ ਜੇ ਡੰਗਰ ਨਾ ਹੁੰਦੇ ਜੀ ਫਿਰ ਤਾਂ ਰੁਲ ਗਏ ਤੇ
ਚੰਗੀਆਂ
ਹੂੰ
ਉਸ ਟਾਈਮ ਇਹਨਾਂ ਨੇ ਹੀ ਬਚਾਏ ਆ। ਚਲੋ ਹਿੱਲ ਗਿਆ ਦਾ ਕੰਮ, ਪਰ ਮਾਲਕ ਨੇ ਚਲੋ ਫੇਰ ਵੀ ਕਿਰਪਾ ਹੋਈ ਹੈ, ਚਲੋ ਆ ਗਏ ਲਾਈਨ ਪਰ ਦੁਬਾਰਾ।
ਹੂੰ
ਨਹੀਂ ਤਾਂ ਹੁਣ
ਬਾਕੀ ਵਾਧਾ ਘਾਟਾ ਤਾਂ ਹੁੰਦਾ ਹੀ ਰਹਿੰਦਾ ਹੈ।
ਲਾਈਫ ਹੈ ਇਹ।
18-18 20 ਕਿੱਲਿਆਂ ਦਾ ਜੀ ਘਾਟਾ ਪੈਣਾ ਕੋਈ ਸੌਖੀ ਗੱਲ ਨਹੀਂ, ਕਿਉਂਕਿ ਆਏ ਆ ਤੁਸੀਂ ਇਹ ਹਿਸਾਬ ਲਾ ਲਓ ਜੀ, ਬਿਮਾਰੀ ਪਈ ਵੀ ਦੇ ਵਿੱਚ ਵਿੱਚ ਅਸੀਂ ਮੈਂ ਕਹਿੰਦਾ 40-50 ਹਜ਼ਾਰ ਦੀਆਂ ਯੂਨੀਵਰਸਿਟੀ ਵਾਲੇ ਆਏ ਤੇ ਜੀ ਲੁਧਿਆਣੇ ਤੇ, ਉਹਦੇ ਵਿੱਚ ਵਿੱਚ ਉਹਦੇ ਪਹਿਲਾਂ ਜਿਹੜੀ ਸੇਵਾ ਕਰੀ ਸੀ ਉਹ ਅਲੱਗ ਸੀ।
ਨਾ ਸਪਰੇਹਾਂ ਹੋ ਗਈਆਂ।
ਹਾਂਜੀ, ਉਹਦੇ ਵਿੱਚ ਵਿੱਚ ਜਿਹੜੀਆਂ ਸਪਰੇਹਾਂ ਯੂਨੀਵਰਸਿਟੀ ਵਾਲੇ ਨੇ ਕਰਵਾਈਆਂ ਕਹਿ ਕੇ ਉਹ 40-50 ਹਜ਼ਾਰ ਦੀਆਂ ਤਾਂ ਉਹੀ ਕਰਤੀਆਂ ਤੀਆਂ, ਪਰ ਉਹ ਬਿਮਾਰੀ ਹੈ ਨਹੀਂ ਰੁਕੀ।
ਲੱਗ ਗਿਆ।
ਆਪਾਂ ਨੂੰ ਆਇਆ ਤਾਂ ਨਾ ਵੀ ਚੱਲ ਹੁਣ ਖਰਚਾ ਤਾਂ ਹੋਇਆ ਵਾ ਵੀ ਕਰ ਲਈਏ।
ਵੀ ਚੱਲ ਹਾਂਜੀ ਹਾਂ, ਵੀ ਚਲੋ ਜੇ ਬਚ ਜਾਵੇ,
ਹੂੰ
ਪਰ ਹੋਇਆ ਨਹੀਂ।
ਪਰ ਨਹੀਂ, ਔਖਾ ਹੋ ਗਿਆ।
ਚਲੋ ਉਹ ਮਾਲਕ ਦੇ ਰੰਗ ਆ, ਜਿੱਦਾਂ ਉਹ ਚਾਹੁੰਦਾ ਨਾ ਉਦਾਂ ਹੀ ਹੋਣਾ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ
ਚਲੋ ਭਾਈ ਪ੍ਰਾਹੁਣਿਆ, ਮਹਾਰਾਜ ਤੇਰੀ ਕਮਾਈ 'ਚ ਪਾਵੇ ਬਰਕਤ।
ਹਾਂਜੀ
ਕੰਮ ਹੈ ਨਾ ਜਿਹੜਾ ਤੇਰਾ ਇਹ ਬਹੁਤ ਕੈੜੀ ਬੰਦੀ ਵਾਲਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਅਸੀਂ ਵੀ ਡੰਗਰਾਂ 'ਚੋਂ ਅਸੀਂ ਵੇਚਦੇ ਸਾਨੂੰ 4-5 ਸਾਲ ਹੋ ਗਏ ਵੀ ਸਾਡੇ ਕੋਲ ਦੋ ਪਸ਼ੂ ਤੇ ਅਸੀਂ ਫਿਰ ਵੀ ਖਾਸਾ ਕੰਮ ਕਰਦੇ ਤੇ ਫਿਰ ਵੀ ਚਲੋ ਤੇਰਾ ਇੱਧਰ ਦੇਖ ਕੇ ਸਾਨੂੰ ਪਤਾ ਹੈ ਵੀ ਕੰਮ ਹੈ ਇਹ ਜਿਹੜਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ,
ਹਾਂਜੀ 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 ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਅਸੀਂ ਤਾਂ ਬੌਂਦਲ ਜੂਗੇ, ਅਸੀਂ ਤਾਂ ਬੌਂਦਲ ਬਾਈ, ਬਾਈ ਮੈਂ ਤਾਂ ਬੌਂਦਲ ਜੂਗਾ, ਤੂੰ ਬਾਈ ਬੌਂਦਲ, ਮੈਂ ਤਾਂ ਬੌਂਦਲ ਜੂ,
ਠੀਕ ਨਹੀਂ? ਦੁੱਧ ਦਾ ਨਹੀਂ ਚਲੋ ਬੌਂਦਲਣਾ ਨਹੀਂ ਹੈਗਾ, ਠੀਕ ਹੈ।
ਹੋਰ
ਮੈਂ ਤਾਂ ਛੱਡ ਕੇ ਘਰ ਲੱਗ ਜਾਣਾ।
ਨਹੀਂ ਜਦੋਂ ਆਪਾਂ ਨੂੰ ਕੰਮ ਕਰਕੇ ਮੈਂ
ਨਹੀਂ, ਮੈਂ ਸੋਚੋ ਮੈਂ ਕਿ ਤੁਹਾਨੂੰ ਰੋਪੜ ਨੂੰ ਲੈ ਕੇ ਜਾਵਾਂ ਕਿ ਚਮਕੌਰ ਨੂੰ ਲੈ ਕੇ ਜਾਵਾਂ, ਮਾਮੇ ਦਾ ਡਾਇਲੋਗ ਆ ਹੋਣੇ ਆ।
ਨਾ ਨਾ, ਮੈਂ ਤਾਂ ਬਾਈ ਮੈਂ ਮਜ਼ਾਕ ਨਹੀਂ ਕਰਦਾ, ਮੈਂ ਤਾਂ ਘਰ ਤੁਹਾਨੂੰ ਕਹਿਣਾ ਯਾਰ ਮੈਨੂੰ ਰੱਖੋ ਜਾਂ ਇਹਨਾਂ ਨੂੰ ਰੱਖੋ, ਮੈਂ ਚੱਲਿਆ।
ਨਹੀਂ ਮਿਹਨਤ ਦਾ ਹੈ ਨਾ,
ਨਹੀਂ ਬਾਈ,
ਹਾਂਜੀ ਹਾਂ,
ਪਤਾ ਕਿਆ ਗੱਲ ਹੈ, ਇਹਨਾਂ ਦਾ ਮਨ ਆਏ ਖੁਸ਼ ਹੈ।
ਹਾਂਜੀ
ਆਪਾਂ ਕਹਿ ਦਿੰਦੇ ਆ ਚਲੋ ਹਰੇਕ ਦਸੀ ਪਰ ਮਹੀਨੇ ਬਾਅਦ ਉਹ ਪੈਸਾ ਚਾਹੇ ਮਿਹਨਤ ਦਾ ਹੈ ਉਹ ਦੁੱਗਣਾ ਆ ਕੇ ਇਹਨਾਂ ਦੇ ਮਿਹਨਤ ਖੁਸ਼ੀ ਬਹੁਤ ਦਿੰਦਾ ਇਹਨਾਂ ਨੂੰ।
ਹਾਂਜੀ, ਬਿਲਕੁਲ ਬਿਲਕੁਲ। ਹਾਂ ਜੀ ਹਾਂ ਹਾਂ ਹਾਂ,
ਇਹ ਤਾਂ ਹੈ ਉਹ।
ਉਹ ਮਿਹਨਤ ਦੇ ਪੈਸੇ ਦੀ ਖੁਸ਼ੀ ਬਹੁਤ ਹੈ।
ਬਰਕਤ ਆ ਜੀ ਮਿਹਨਤ ਵਾਲੇ ਪੈਸੇ 'ਚ ਬਰਕਤ।
ਹਾਂ ਬਿਲਕੁਲ, ਬਰਕਤ ਵੀ ਹੈ ਜੀ, ਬਰਕਤ ਵੀ ਹੈ।
ਅੱਜ ਮਹਾਰਾਜ ਦੇ ਸਾਰਾ ਕੁਝ ਘਰ ਦਿੱਤਾ ਵਾ, ਕਿਸੇ ਚੀਜ਼ ਦੀ ਤੋਟ ਨਹੀਂ।
ਬੰਦਾ ਵੀ ਕੋਈ ਰੱਖਿਆ ਹੋਇਆ ਕੰਮ ਨਹੀਂ ਨਾਲ?
ਹਾਂਜੀ, ਉਹ ਮੁੰਡਾ ਰੱਖਿਆ ਵਾ, ਉਹ ਪੱਲੀਆਂ ਲੱਗਿਆ ਜੀ ਲਾਉਣ, ਹੁਣ ਸਿਆਲ ਠੰਡ ਹੋ ਗਈ ਨਾ।
ਅੱਛਾ ਬੰਦਾ ਹੁਣ ਤਾਂ ਠੰਡ ਜ਼ਿਆਦਾ ਪੈ ਗਈ ਥੋੜਾ, ਤਾਂ ਵੈਸੇ ਹੀ ਉਹ ਖੁੱਲੇ ਕਰਕੇ ਜ਼ਿਆਦਾ
ਹਾਂਜੀ ਹਾਂ,
ਐ ਨਾ ਫਿਰ ਜੇ
ਲੱਗਦੀ
ਹਾਂਜੀ ਹਾਂ,
ਇਹ
ਹੈ ਜੀ ਉਰੇ।
ਹਵਾ ਲੱਗਦੀ ਹੈ ਨਾ।
ਦੁੱਧ ਲੈ ਕੇ ਚਲੇ ਗਏ ਪਿੱਛੇ ਤੇ ਪਾਣੀ ਪੂਣੀ ਪਿਲਾਉਣਾ ਇੱਕ ਬੰਦੇ ਦਾ ਕੰਮ ਨਹੀਂ।
ਹਾਂ
ਹਾਂਜੀ ਹਾਂ ਹਾਂ।
ਨਹੀਂ ਹੈਗਾ ਬਾਈ, ਇੱਕ ਕੰਮ ਵਾਲਾ ਹੈ ਉਹ ਨਹੀਂ।
ਫਿਰ ਬੜੇ ਭਰਾ ਦਾ ਤਾਂ ਫਿਰ ਆਏ ਆ ਜੀ ਵੀ ਉਹ ਖੇਤੀ ਵੀ ਦੇਖਣੀ ਉਹਨੇ, ਹੁਣ ਪਾਣੀ ਪੂਣੀ ਲੱਗੀ ਜਾਣਾ।
ਨਹੀਂ ਨਹੀਂ ਚਲੋ ਇੱਕ ਬੰਦਾ ਜ਼ਰੂਰੀ ਹੈ ਨਾਲ।
ਹਾਂਜੀ ਹਾਂ,
ਪਰ ਉਹ ਸਾਡਾ ਨਾ,
ਤਿੰਨ ਬੰਦੇ ਜਾਣੀ ਕਿ ਜ਼ਰੂਰੀ ਆ, ਦੋ ਤਾਂ ਤੁਸੀਂ ਆਪਣੇ ਫੈਮਿਲੀ ਮੈਂਬਰ ਹੋ, ਇੱਕ ਬੰਦਾ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਪਰ ਨਾ ਸਾਡਾ ਬੜਾ ਭਾਈ ਬਹੁਤ ਕੋਆਪਰੇਟਿਵ, ਸਾਨੂੰ ਕਹਿ ਦਿੰਦੇ ਜੇ ਤੁਸੀਂ ਕਿਤੇ ਰਾਤ ਲਾਉਣੀ ਹੈ, 2 ਦਿਨ ਲਾਉਣੇ, ਲਾ ਆਓ, ਕੋਈ ਨਹੀਂ ਮੈਂ ਹੈਗਾ ਪਿੱਛੇ ਤੇ।
ਠੀਕ ਹੈ,
ਇੰਨੇ ਬੜੇ ਬਹੁਤ ਹੌਸਲਾ ਹੋ ਜਾਂਦਾ ਸਾਨੂੰ।
ਉਹ ਫਿਰ ਭਾਈ ਵਰਗਾ ਕਿਸੇ ਨੇ ਬਣ ਥੋੜੋ ਜਾਣਾ।
ਹਾਂਜੀ ਹਾਂ,
ਮੈਂ ਖੁਦ ਕਹਿੰਦੀ ਹਾਂ,
ਹਾਂ, ਤੀਆ ਬੰਦਾ ਥੋੜੀ ਉੱਠ ਕੇ ਕਹਿ ਦੂ, ਤੀਆ ਥੋੜੀ ਉੱਠ ਕੇ ਕਹਿ ਦੂਗਾ,
ਐ ਥੋੜਾ ਭਾਈ ਦਾ ਭਾਈ ਹੋਇਆ ਸੱਜੀ ਬਾਂਹ ਕਾਹਤੇ ਕਿਹਾ।
ਉਹੀ ਗੱਲ ਆ ਜੀ। ਹਾਂ ਜੀ ਹਾਂ।
ਤੀਆ ਉੱਠ ਕੇ ਥੋੜੀ ਕਹਿ ਦੂ ਮੈਂ ਬੈਠਾ, ਭਾਈ ਹੋ ਗਿਆ ਹੂੰ ਵੀ ਕੋਈ ਨਹੀਂ ਮੈਂ ਬੈਠਾ।
ਹੂੰ, ਭਾਈ ਉਹ
ਇਹ ਵੀ ਗੱਲ ਆਏ ਆ, ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਨੂੰ ਕਹਿੰਦੇ ਆ।
ਬਹੁਤ ਕੋਆਪਰੇਟ ਆ ਉਹ ਤਾਂ।
ਹਾਂਜੀ ਹਾਂ ਹਾਂ,
ਹਾਂ
ਇਹ ਤਾਂ ਉਹ ਗੱਲਾਂ ਦੀ ਸੀ ਵੀ ਸੁੱਕੇ ਖੂਹ 'ਚ ਨੂੰ ਹਾਕ ਮਾਰਤੀ, ਉਹ ਜਿਹਾ ਜਵਾਬ।
ਉਹ ਜਿਹਾ ਜਵਾਬ ਆ।
ਜੇ ਰਵਿੰਦਰ ਨੇ ਕਿਹਾ ਵੀ ਬਾਈ 2 ਦਿਨ ਲਾਇਆ, ਇੱਕ ਦਿਨ ਲਾਇਆ, ਤਾਂ ਉਹ ਕਹਿ ਦਿੰਦਾ।
ਹਾਂਜੀ, ਹਾਂ।
ਤੇ ਰਵਿੰਦਰ ਚਾਹੇ ਤੂੰ ਵੀ ਲਾਇਆ। ਇਹ ਬਰਾਬਰ ਨੂੰ ਹੱਕ ਹੈ, ਤੂੰ ਕਹਿ ਨਹੀਂ ਸਕਦੀ ਵੀ ਉਹ ਆ।
ਹੱਥ ਨੂੰ ਹੱਥ ਹੋ ਜਾਂਦਾ।
ਇਹ ਵੀ
ਜਿਹੋ ਜਿਹਾ ਵਰਤਣਾ।
ਅਸੀਂ ਤਾਂ ਤੁਹਾਡੇ ਨਾਲ ਹਾਲੇ ਨਵੇਂ ਜੁੜੇ ਆ, ਸਾਨੂੰ ਫੈਮਿਲੀ ਬਾਰੇ ਕੁਝ ਨਹੀਂ ਪਤਾ। ਚਲੋ ਬਾਈ, ਭਾਈਆਂ ਦਾ, ਅਸੀਂ ਵੀ ਦੋ ਭਾਈ ਆ, ਇੱਕ ਨਾ ਜਿੱਕਣਾ ਸਾਡਾ ਪਿਆਰ ਆ, ਸਾਰੇ ਹੀ ਅਸੀਂ ਤਾਂ ਕਹਿੰਦੇ ਸੰਸਾਰ 'ਚ ਬਾਈ ਇਕੱਠੇ ਰਹੋ।
ਇੱਕੇ 'ਚ
ਇਕੱਠੇ ਵਰਗੀ ਰੀਸ ਨਹੀਂ, ਰੀਸ ਨਹੀਂ ਇਕੱਠੇ ਵਰਗੀ। ਜਿੱਥੇ ਮਰਜ਼ੀ ਬੰਦਾ ਛੱਡ ਕੇ ਜਾ ਸਕਦਾ ਘਰ ਨੂੰ।
ਇੱਕੇ ਵਿੱਚ ਬਰਕਤ ਆ।
ਚਲੋ ਬਾਈ।
ਬਾਕੀ ਹੁਣ
ਹਾਂਜੀ, ਇਹ ਤਾਂ ਪੱਤਰਕਾਰਾਂ ਨੂੰ ਵੀ ਪਿੱਛੇ ਛੱਡ ਕੇ ਲੱਗਦੇ ਮੈਨੂੰ। ਨਹੀਂ, ਚਲੋ ਚੱਲ ਪਈ
ਜ਼ਿਆਦਾ ਹੀ ਇੰਟਰਵਿਊ ਚੱਲ ਪਈ ਤੀ, ਉਹ ਮੈਂ ਬਾਰੇ ਗੱਲ ਕਰਦੀ ਸੀ ਵੀ ਹੱਥ ਵਾਲਾ ਕੰਮ ਜ਼ਿਆਦਾ ਬੈਸਟ ਹੁੰਦਾ।
ਮਿਹਨਤ ਦੀ ਗੱਲ ਕਰਦੇ। ਮਿਹਨਤ ਦੀ ਗੱਲ ਕਰਦੇ।
ਵਧੀਆ, ਚਲੋ ਬਾਈ, ਖੁਸ਼ੀ ਹੈ ਸਾਨੂੰ ਤਾਂ, ਸਾਡੀ ਧੀ ਰਾਣੀ ਖੁਸ਼ ਰਹੇ।
ਹੋਰ ਕੀ ਚਾਹੀਦਾ।
ਸਾਡੀਆਂ ਬਾਈ ਸਾਰੀਆਂ ਹੀ ਭੈਣਾਂ ਜੋ ਵੀ ਹੈ, ਆਪਣੇ ਘਰ ਸਾਰੇ ਖੁਸ਼ ਰਹੇ।
ਖੁਸ਼ ਰਹਿਣ ਜੀ, ਸਭ ਦੀਆਂ ਧੀਆਂ ਭੈਣਾਂ ਸਾਂਝੀਆਂ, ਪਰਮਾਤਮਾ ਸਭ ਨੂੰ ਖੁਸ਼ ਰੱਖੇ।
ਚਲੋ।